ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਖਟਕੜ ਕਲਾਂ ਵਿਖੇ ਮੌਜੂਦ ਹਾਂ ਔਰ ਇੱਥੇ ਚੰਦ ਮਿੰਟ ਪਹਿਲਾਂ ਇੱਕ ਬਹੁਤ ਭਿਆਨਕ ਹਾਦਸਾ ਵਾਪਰਦਾ ਹੈ। ਤੁਸੀਂ ਆਹ ਦੇਖੋ ਕਿ 6 ਜਿਹੜੇ ਜੰਗਲੇ ਆ ਗਰਿੱਲਾਂ ਦੇ, ਗਰਿੱਲ ਦੇ ਜਿਹੜੇ 6 ਜੰਗਲੇ ਆ, 6 ਬਾਰ ਆ, ਉਹ ਟੁੱਟ ਜਾਂਦੇ ਆ, ਕਿਉਂਕਿ ਦੱਸਿਆ ਜਾ ਰਿਹਾ ਇੱਕ ਗੱਡੀ ਜਿਹੜੀ ਆ ਉਹਦਾ ਟਾਇਰ ਫਟ ਜਾਂਦਾ ਤੇ ਗੱਡੀ ਅਨਬੈਲੈਂਸ ਹੋ ਕੇ ਆ, ਤੁਸੀਂ ਦਿਖਾ ਦਿਓ, ਝਰੀਟਾਂ ਦੇ ਨਿਸ਼ਾਨ ਜੇ ਵੀ ਆ, ਜਿਵੇਂ ਗੱਡੀ ਦੇ ਟਾਇਰ ਦੀ ਸਕਿੱਟ ਵੱਜੀ ਹੋਵੇ, ਤਾਂ 6 ਜੰਗਲੇ ਤੋੜਦੀ ਹੋਈ ਕਾਰ ਜਿਹੜੀ ਆ ਇਸ ਪਾਸੇ ਆ ਜਾਂਦੀ ਆ। ਸੈਂਸਿਟਿਵ ਇਸ਼ੂ ਕਰਕੇ ਕਾਰ ਨਹੀਂ ਦਿਖਾ ਪਾ ਰਹੇ, ਕਿਉਂਕਿ ਗੱਡੀ ਦਾ ਜ਼ਿਆਦਾ ਹੀ ਕਚੂੰਬਰ ਨਿਕਲ ਗਿਆ, ਗੱਡੀ ਦੇ ਪਰਖੱਚੇ ਉੱਡ ਜਾਂਦੇ ਆ, ਆ ਗਰਿੱਲਾਂ ਟੁੱਟ ਜਾਂਦੀਆਂ ਨੇ। ਆ ਤੁਸੀਂ ਦੇਖੋ, ਗੱਡੀ ਦਾ ਬੰਪਰ ਇੱਥੇ ਪਿਆ, ਹੋਰ ਛੋਟਾ ਮੋਟਾ ਸਮਾਨ ਜਿਹੜਾ ਖਿਲ ਰਿਹਾ, ਟੁੱਟ ਭੱਜ ਨਜ਼ਰ ਆ ਰਹੀ ਹੈ, ਲਾਈਟਾਂ ਵਗੈਰਾ। ਤਾਂ ਗੱਡੀ ਇੱਕ ਤਰੀਕੇ ਡੈਮੇਜ ਹੋ ਜਾਂਦੀ ਹੈ। ਉਸ ਤੋਂ ਬਾਅਦ ਟਰੈਕਟਰ ਨਾਲ ਟੋਚਨ ਪਾ ਕੇ ਉਹਨੂੰ ਇੱਕ ਸਾਈਡ ਤੇ ਕੀਤਾ ਗਿਆ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ। ਪਰ ਇਹ ਬੜੀ ਹੀ ਮੰਦਭਾਗੀ ਜਿਹੜੀ ਗੱਲ ਆ ਸਾਡੇ ਤੱਕ ਪਹੁੰਚਿਆ। ਦੇਖੋ, ਉਹ ਪਰੇ ਤੱਕ ਗਰਿੱਲਾਂ ਪਈਆਂ ਨੇ ਔਰ ਗਨੀਮਤ, ਖੁਸ਼ਕਿਸਮਤੀ, ਰੱਬ ਦੀ ਮਿਹਰਬਾਨੀ ਇੰਨੀ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਗੱਡੀ ਜਿਹੜੀ ਉਸ ਦਾ ਬਹੁਤ ਨੁਕਸਾਨ ਹੋ ਗਿਆ ਤੇ ਪਿੱਛੋਂ ਗੱਡੀਆਂ ਦੇ ਆਉਂਦੀਆਂ ਜਿਹੜੇ ਸੀ ਉਹਨਾਂ ਨਾਲ ਵੀ ਹਾਦਸਾ ਹੋ ਸਕਦਾ ਸੀ।